ਲਓ ਵੀ ਮਿੱਤਰੋ, ਅੱਜ ਮੈਂ ਤੇ ਕਰਨਬੀਰ ਚੱਲੇ ਆ ਸ਼ਹਿਰ ਨੂੰ।
ਉਹ ਵੀ ਜਹਾਜ਼ ਤੇ।
ਉਹ ਵੀ ਜਹਾਜ਼ ਤੇ ਚੱਲੇ ਆ। ਅੱਜ ਜਹਾਜ਼ ਸਾਡੇ ਤੋਂ ਛੋਟਾ ਵਾ, ਪਰ ਜਹਾਜ਼ ਹੈ ਸਪਲੈਂਡਰ ਹੀ ਆ।
ਪਰ ਜਹਾਜ਼ ਹੀ।
ਜਹਾਜ਼ ਹੀ। ਅੱਜ ਅਸੀਂ ਦੋ ਤਿੰਨ ਕੰਮ ਕਰਕੇ ਆਉਣੇ ਆ। ਬੱਸ ਅੱਡੇ ਜਾਣਾ ਕਿ ਨਹੀਂ ਅੱਜ?
ਬੱਸ ਅੱਡੇ ਵੇਖ ਲਾਂਗੇ।
ਆ ਬੱਸ ਅੱਡੇ ਘੁੰਮ ਫਿਰ ਆਵਾਂਗੇ ਘੜੀ।
ਭੈਣ ਦੇ ਬੰਦੇ ਹੀ ਜਾਂਦੇ ਉੱਥੇ, ਕਿਹੜਾ ਜਨਾਨੀਆਂ ਜਾਂਦੀਆਂ।
ਉੱਥੇ ਘੁੰਮ ਫਿਰ ਕੇ ਆਉਂਦੇ ਆ। ਬਾਕੀ ਤੁਹਾਨੂੰ ਅੱਗੇ ਜਾ ਕੇ ਅਪਡੇਟ ਦੇਣੇ ਸਾਰਾ। ਉਹ ਵੀ ਸਰਕਾਰੀ ਹਸਪਤਾਲ ਆ ਗਏ ਆ ਤੇ ਇੱਧਰ ਕਰਨਬੀਰ ਕੀ ਫੜੀ ਫਿਰਨ ਡਿਆ।
ਇਹ ਬੰਦਿਆਂ ਦੀ ਆਂਦੇ ਦਵਾਈ।
ਉਹ ਦਵਾਈਆਂ ਹੀ ਆਂਦੇ
ਦਵਾਈ ਡਾਕਟਰ ਆਂਦੇ ਥੋੜੀ ਬਹੁਤੀ ਦਿੰਦੇ, ਇੱਕ ਪੱਤਾ। ਪੱਤਾ ਹੀ ਵੇਖ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਪੱਤੇ।
ਇਹਨੂੰ ਆਂਦੇ ਵੀ ਰੋਜ਼ ਦੀਆਂ ਖਾਣੀਆਂ ਵਾ, ਰੋਜ਼ ਦੀਆਂ 10 ਗੋਲੀਆਂ ਖਾਣੀਆਂ, ਇੱਕ ਪੱਤਾ।
ਮੈਂ ਜਿੱਦਾਂ ਡੰਗਰ ਆ ਮੈਂ।
10 ਗੋਲੀਆਂ ਖਾਣੀਆਂ ਨੇ ਬਸ, ਜ਼ਿਆਦੀਆਂ ਨਹੀਂ।
10 ਗੋਲੀਆਂ ਖਾ ਕੇ ਮਰ ਆਉਣਾ ਵਾ।
ਖਾ ਲਾ, ਕੋਈ ਨਹੀਂ, ਫਿਰ ਕਿਹੜੀ ਗੱਲ ਆ।
ਨਹੀਂ ਨਹੀਂ, ਇੰਨੀਆਂ ਨਹੀਂ ਥੋੜੀਆਂ। ਇਹ ਹੈਗਾ ਤੇ ਸਾਡਾ ਨਾ ਉਦਾਂ ਪਹਿਲਾਂ ਹੀ ਵਲੌਗ ਜੇ ਬਣਾਏ ਪਹਿਲੋਂ ਅਸੀਂ ਤੇ ਯਾਦ ਯੂਜ ਨਹੀਂ ਐਡੀ ਤੇ ਲੋਕੀ ਹੱਸਣਗੇ ਵੀ ਤੇ ਕੋਈ ਤੈਨੂੰ ਉਹ ਕਿਹਾ ਹਰ ਕੋਈ ਫੁੱਦੂ ਹੀ ਸਮਝਦਾ।
ਲਓ ਵੀ ਅਸੀਂ ਆ ਗਏ, ਕਹਿੰਦੇ ਚੱਲੇ ਹੁਣ ਅਸੀਂ ਘਰ ਨੂੰ।
ਸਾਲਿਆ।
ਉਹ ਕਿਉਂ ਵਿਖਾਉਣੀਆਂ?
ਵਾਲੀਆਂ ਚੀਜ਼ਾਂ ਦਿਖਾ, ਇੱਧਰ ਆ।
ਉਹ ਵਿਖਾਉਣ ਵਾਲੀਆਂ ਵਿਖਾਤੀਆਂ, ਉਹ ਵਿਖਾਤੀਆਂ, ਉਹ ਇੱਥੇ ਵਿਖਾਤੀਆਂ ਤੂੰ।
ਕਿੱਥੇ ਆ?
ਆਓ ਇਹ ਵਿਖਾਤੀਆਂ।
ਉਹ ਸਾਲਿਆ, ਲੋਕੀ ਜਿਹੜੇ ਵੇਖ ਕੇ ਪਰੇ ਹੋ ਗਏ, ਬਣਾ ਜ਼ੂਮ ਕਰਕੇ। ਐਨ ਮੂੰਹ ਕਰੋ।
ਨਹੀਂ, ਐਨ ਨਹੀਂ ਕਰਨਾ, ਐਨ ਨਹੀਂ।
ਚੱਲ।
ਚੱਲ ਫਿਰ ਕੱਢ ਹਾਰ ਲਿਆ ਆਪਣਾ।
ਹਾਂ।
ਅੱਜ ਵਿਚਾਰੇ ਦਾ ਬੋਲਟ ਆਂਦੇ ਹੈ ਨਹੀਂ ਘਰੇ, ਅੱਜ ਬੜਾ ਦੁੱਖ ਲੱਗਣ ਡਿਆ ਵਿਚਾਰੇ ਨੂੰ।
ਨਹੀਂ ਆ।
ਆਏ ਨਾ ਸਵੇਰੇ।
ਮਹਾਰਾਜ ਦਊਗਾ।
ਨਹੀਂ, ਆਪਣੇ ਤਾਂ ਹੈਗਾ ਤੇ ਆ, ਆਉਣਾ ਕਿੱਦਣ ਆ ਵਾਂਢਿਓ?
ਚੱਲ, ਹਜੇ ਤੇ ਹਫਤਾ ਰੱਖਣਗੇ, ਮਹੀਨਾ।
ਚਲੋ ਠੀਕ ਹੈ। ਚੱਲੀਏ ਫਿਰ ਹੁਣ ਆਪਾਂ ਕੁਲਚਿਆਂ ਤੋਂ।
ਚੱਲ।
ਚਲੋ ਜੀ। ਲਓ ਵੀ ਹੁਣ ਅਸੀਂ ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ ਆ ਗਏ ਹਾਂ। ਕਰੋ ਦਰਸ਼ਨ।
ਅਸੀਂ ਕਿਹਾ ਗੁਰੂ ਘਰ ਵਿਖਾ ਦਈਏ, ਹੈਗਾ ਤੇ ਸਾਡਾ ਪਹਿਲਾ ਹੀ ਵਲੌਗ ਤੇ ਉਦਾਂ ਦੇ, ਪਰ ਅਸੀਂ ਕਿਹਾ ਚਲੋ ਵਿਖਾ ਦਿੰਦੇ ਆ। ਪਰ ਲੋਕਾਂ ਟਿੱਚਰਾਂ ਵੀ ਕਰਦੇ ਹੁੰਦੇ, ਪਰ ਗੁਰੂ ਘਰ ਨੂੰ ਜਿਹੜਾ ਟਿੱਚਰ ਕਰੂ ਆਪੇ। ਥਾਵਾਂ ਤੋਂ ਹੋਣਗੇ ਤੇ ਹੁਣ ਕੁਲਚੇ ਦੀ ਜਾਣਕਾਰੀ ਦਵਾਂਗੇ।
ਅੱਜ ਤਾਂ ਛੋਟੀ ਬੋਤਲ ਪੀਤੀ, ਕੱਲ ਨੂੰ ਵੱਡੀ ਪੀਵਾਂਗਾ। ਕੰਬਾਈਨਾਂ ਕਿੱਦਾਂ ਲਈਆਂ ਜਾਣੀਆਂ ਹੁਣ?
ਕੋਈ ਨਹੀਂ, ਵੱਡੀਆਂ ਪੀਵਾਂਗੇ, ਮਹਾਰਾਜ ਮਿਹਰ ਕਰੂਗਾ ਜੀ। ਖਰਚਾ ਪਾਣੀ ਦਾ ਕਰਕੇ ਉਹਨਾਂ ਨੇ ਚੱਲ ਉਦਾਂ ਦਾ ਉਹ ਸਾਰੇ ਖਰਚ ਲਾਂਗੇ ਉਦਾਂ ਵਾਲੇ।
ਲੋ ਵੀ ਹੁਣ ਸਰਕਾਰੀ ਹਸਪਤਾਲ ਆ ਗਏ ਆ।
ਸਰਕਾਰੀ ਨਹੀਂ ਸਾਲਿਆ।
ਉਹ ਸੱਚ, ਬਾਬਿਆਂ ਵਾਲੇ, ਬਾਬਿਆਂ ਵਾਲੇ ਆ ਗਏ ਆ।
ਲਓ ਵੀ, ਕਰਨਬੀਰ ਜੀ ਆ ਗਏ ਹਸਪਤਾਲ। ਤੇ ਹੋਰ ਰਿਪੋਰਟ ਵਿਖਾਉਣੀ ਬਸ ਆਪਾਂ। ਬਾਅਦ ਚੱਲ ਜਾਣਾ ਮੰਡੀ।
ਹਾਂ।
ਤੇ ਬੱਸ ਅੱਡੇ ਨਹੀਂ ਜਾਣਾ?
ਉੱਥੇ ਵੀ ਚੱਲ ਜਾਂਗੇ ਘੜੀ।
ਆਹੋ, ਰੌਣਕ ਮੇਲਾ ਲੋਕਾਂ ਨੂੰ ਵਿਖਾਵਾਂਗੇ ਆਪਾਂ, ਫੇਰ ਹੀ ਗੱਲ ਬਣੂਗੀ। ਲਓ ਵੀ ਹੁਣ ਚੋਬਰ ਆਂਹਦਾ ਵਾ ਵੀ ਬੱਸ ਅੱਡੇ ਗੇੜੀਆਂ ਮਾਰ ਕੇ ਆਉਣੀਆਂ ਵਾ।
ਗੇੜੀ ਭੈਣ ਚੋਦ ਕੀ ਮਾਰਨੀ, ਓਦਾਂ ਚੱਲ ਜਾਂਦੇ ਆ। ਤੇਰਾ ਹਰਖ ਮੱਠਾ ਕਰਾਉਣਾ, ਗੇੜੀ ਗੂੜੀ ਦਾ ਤੇ ਕੋਈ।
ਮੇਰਾ ਹਰਖ ਨਾ ਮੱਠਾ ਕਰਾ ਯਾਰ, ਚੱਲੀਏ ਪਿੰਡ ਦੇ ਵਿੱਚ ਵੇਖਣੀਆਂ ਨਹੀਂ, ਵੇਖ ਲਈਏ ਯਾਰ, ਰੌਣਕ ਮੇਲਾ ਤੇ ਹਨਾ।
ਵੇਖ ਲੈਨੇ ਆ। ਕੀ ਟਾਈਮ ਕੀ ਆ?
ਟਾਈਮ 2 ਵਜੇ ਹੋਏ।
ਆਪਣਾ ਚੱਲ, ਸਾਡੇ ਵੀਰ ਭਰਾ ਬੈਠੇ, ਇਹਨਾਂ ਨੂੰ ਵਿਖਾ ਦਿੰਨੇ ਆ।
ਆਹੋ, ਇਹਨਾਂ ਨੂੰ ਵਿਖਾ ਦਿੰਨੇ, ਚੱਲ ਆਪਾਂ ਇਹ ਵੇਖ ਹੀ ਲੈਂਦੇ ਆ।
ਬੱਸ ਅੱਡਾ ਤਰਨ ਤਾਰਨ ਦਾ।
ਇਹ ਆ ਤਰਨ ਤਾਰਨ ਸ਼ਹਿਰ। ਲਓ ਵੀ ਇਹ ਆ ਤਰਨ ਤਾਰਨ ਸ਼ਹਿਰ, ਤੇ ਵੜ ਗਏ ਅਸੀਂ।
ਵੜ ਗਏ ਨਹੀਂ, ਐਂਡ ਤੇ ਨਿਕਲ ਆਏ ਆ।
ਚੱਲੇ ਆ ਬੱਸ ਅੱਡੇ।
ਉਹ ਮੁੜ ਪਿਆ ਜਹਾਜ਼ ਹੁਣ।
ਹਾਂ, ਜਹਾਜ਼ ਮੁੜ ਗਿਆ। ਅੱਜ ਸਾਡੇ ਤੋਂ ਬੁਲਟ ਨਹੀਂ ਹੈਗਾ।
ਜਹਾਜ਼ ਆ, ਜਹਾਜ਼ ਆ ਸਾਲਿਆ।
ਜਹਾਜ਼ ਤੇ ਨਹੀਂ ਖੜਿਆ ਅੱਜ ਸਾਡਾ, ਤਾਂ ਛੋਟਾ ਜਹਾਜ਼ ਲੈ ਕੇ ਆਂਦਾ ਹੈਲੀਕਾਪਟਰ ਅਸੀਂ।
ਉੱਡਦਾ ਵਾ, ਪਰ ਇਹ ਫਾਰ ਇੱਕੋ ਹੀ ਲੱਗਾ
ਇੱਕੋ ਹੀ ਲੱਗਾ ਇਹਨੂੰ, ਦੂਜਾ ਵਾਰ ਇਹਦਾ ਹੈ ਨਹੀਂ ਆ। ਔਰ ਰੌਣਕ ਮੇਲਾ ਵੇਖੋ ਤੁਸੀਂ ਕਿੱਡਾ ਸੋਹਣਾ ਨਜ਼ਾਰਾ ਆਉਂਦਿਆ ਪੂਰਾ ਕਿ ਨਹੀਂ ਆਉਂਦਿਆ?
ਮੌਸਮ ਵਧੀਆ, ਨਜ਼ਾਰਾ ਪੂਰਾ।
ਮੌਸਮ ਤੇ ਬੜਾ ਹੀ ਸੋਹਣਾ ਜੇ ਫੋਟੋਆਂ ਖਿੱਚਣ ਵਾਲਾ ਤੇ।
ਹਾਂ।
ਚਲੋ ਜੀ, ਇੱਧਰ ਚੋਬਰ ਨੇ ਕਹਿੰਦੇ ਵੀ ਗੱਡੀ ਮੋੜਤੀ ਆ। ਉਹ ਮੈਡਮ, ਲਓ ਵੀ ਬੱਸ ਅੱਡੇ ਆ ਗਏ ਆ, ਅੱਗੇ ਕਰਨਬੀਰ ਜੀ
ਬੋਰਡ ਵੇਖ ਕਿੱਡਾ ਤਗੜਾ ਈ।
ਹੈਂ?